ਲੁੱਟਾਂ ਖੋਹਾਂ ਚੋਰੀਆਂ ਕਰਨ ਵਾਲਿਆਂ ਦੇ ਲਈ ਇਸ ਵੇਲੇ ਕਾਲ ਬਣੀ ਹੋਈ ਹੈ ਬਟਾਲਾ ਪੁਲਿਸ। ਕੁਝ ਐਸੀਆਂ ਵੱਡੀਆਂ ਚੋਰੀਆਂ ਹੋਈਆਂ ਸੀ ਜਿਹੜੀਆਂ ਕਿਸੇ ਡਾਕੇ ਨਾਲੋਂ ਘੱਟ ਨਹੀਂ ਸੀ ਔਰ ਹਰ ਇੱਕ ਦੇ ਮਨ ਦੇ ਵਿੱਚ ਸੀ ਕਿ ਏਡੀ ਵੱਡੀ ਚੋਰੀ ਜਿਹਦੇ 'ਚ ਕਿਲੋਆਂ ਦੇ ਹਿਸਾਬ ਦੇ ਨਾਲ ਸੋਨਾ ਸੀ ਔਰ ਲੱਖਾਂ ਦੇ ਹਿਸਾਬ ਦੇ ਨਾਲ ਰਕਮ ਸੀ, ਕਿ ਇਹ ਰਿਕਵਰੀ ਹੋ ਪਾਏਗੀ? ਬਟਾਲਾ ਪੁਲਿਸ ਹੁਣ ਇੱਕ ਨਵੇਂ ਅੰਦਾਜ਼ 'ਚ ਹੈ, ਨਵੇਂ ਮੂਡ 'ਚ ਹੈ। ਬਹੁਤ ਹੀ ਜਲਦ ਮਾਮਲੇ ਜਿਹੜੇ ਨੇ ਹੱਲ ਹੋ ਰਹੇ ਨੇ। ਸੋ ਸਾਡੇ ਨਾਲ ਨੇ ਸੰਜੀਵ ਕੁਮਾਰ ਜੀ, ਡੀਐਸਪੀ ਸਿਟੀ। ਇਹ ਜਿਹੜਾ ਮਾਮਲਾ ਤੁਸੀਂ ਹੱਲ ਕੀਤਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਜਾਨਣਾ ਚਾਹੂੰਗਾ ਕਿ ਇਹਨੂੰ ਅਸੀਂ ਚੋਰੀ ਗਿਣੀਏ ਕਿ ਡਾਕਾ ਗਿਣੀਏ?
ਇਹ ਤੇ ਜੀ ਹਾਊਸ ਬ੍ਰੇਕਿੰਗ ਬਾਈ ਨਾਈਟ ਹੈ। ਡਾਕੇ ਤੋਂ ਘੱਟ ਕਿਹੜੀ ਹੈ ਕਿ ਜਿਸ ਅ, ਤਰੀਕੇ ਦੇ ਨਾਲ ਜਿੰਨੀ ਮਿਕਦਾਰ ਦੇ ਵਿੱਚ ਸੋਨਾ ਜਾਂ ਕੈਸ਼ ਗਿਆ, ਤੁਸੀਂ ਡਾਕਾ ਵੀ ਕਹਿ ਸਕਦੇ ਹੋ ਇਹਨੂੰ।
ਜੀ। ਜੀ ਜੀ।
ਹਾਂਜੀ।
ਅੱਛਾ ਸਰ, ਇਹ ਜਿੰਨਾ ਸਾਰੀ ਰਿਕਵਰੀ ਕੀਤੀ ਹੈ, ਸੋ ਕੰਪਲੇਂਟ ਦੇ ਵਿੱਚ ਕੀ ਹੈ ਤੇ ਰਿਕਵਰੀ ਕੀ ਹੋਈ?
ਕੰਪਲੇਂਟ ਦੇ ਵਿੱਚ ਅਠਾਈ ਅੱਠ ਦੀ ਗੱਲ ਹੈ। ਅਠਾਈ ਅੱਠ ਦੋ ਹਜ਼ਾਰ ਚੌਵੀ ਨੂੰ ਸ਼ਾਮਲਤਾ ਅਗਰਵਾਲ ਨੇ ਇੱਥੋਂ ਗ੍ਰੇਟਰ ਕੈਲਾਸ਼ ਦੇ ਨਾਲ ਕਲੋਨੀ ਮਾਡਰਨ ਅਸਟੇਟ, ਉੱਥੋਂ ਦੇ ਰਹਿਣ ਵਾਲੇ ਨੇ, ਤੇ ਇਹਨਾਂ ਨੇ ਕੰਪਲੇਂਟ ਦਿੱਤੀ ਕਿ ਮੈਂ ਪੰਦਰਾਂ ਤਰੀਕ ਦੀ ਦਿੱਲੀ ਗਈ ਸੀ ਆਪਣੇ ਪਰਿਵਾਰ ਦੇ ਨਾਲ, ਉੱਥੇ ਰਖੜੀ ਦਾ ਤਿਉਹਾਰ ਸੀ, ਆਪਣੇ ਬ੍ਰਦਰ ਦੇ ਰਖੜੀ ਬੰਨ੍ਹਣ ਗਈ ਸੀ, ਮੈਂ ਲੇਟ ਹੀ ਆਉਣਾ ਸੀ। ਤੇ ਇਹਨਾਂ ਨੇ ਪਿੱਛੋਂ ਆਪਣੇ ਨੌਕਰ ਨੂੰ ਘਰ ਭੇਜਿਆ ਕਿ ਸਤਾਈ ਤਰੀਕ ਨੂੰ ਕਿ ਦੇਖ ਜਾ ਕੇ ਸਭ ਠੀਕ ਠਾਕ ਹੈ, ਵੈਸੇ ਫੇਰਾ ਮਾਰ ਕੇ ਆ ਘਰ। ਉਹਨੇ ਜਾ ਕੇ ਜਦੋਂ ਦੇਖਿਆ ਤੇ ਤਾਲੇ ਬਾਹਰ ਲੱਗਾ ਉਹਨੂੰ ਕਿ ਤਾਲੇ ਟੁੱਟੇ ਨੇ, ਦਰਵਾਜ਼ੇ ਟੁੱਟੇ ਨੇ। ਉਹਨੇ ਇਮੀਡੀਏਟਲੀ ਫੋਨ ਕੀਤਾ ਕਿ ਨੈਕਸਟ ਡੇ ਆ ਗਏ ਨੇ, ਤੇ ਜਦੋਂ ਘਰ ਆ ਕੇ ਇਹਨਾਂ ਆਪਣਾ ਸਮਾਨ ਦੇਖਿਆ ਕਿ ਸਮਾਨ ਗੋਲਡ ਤੇ ਇਹਨਾਂ ਦਾ ਕੈਸ਼ ਮਿਸਿੰਗ ਸੀ। ਫਿਰ ਪੁਲਿਸ ਨੂੰ ਇਤਲਾਹ ਦਿੱਤੀ। ਅਸੀਂ ਰਾਤ ਵੇਲੇ ਗਏ, ਮੈਂ ਮੌਕੇ ਤੇ ਉੱਥੇ ਗਿਆ ਸੀ। ਸਾਰੇ ਅਸੀਂ ਜੋ ਮੌਕੇ ਤੋਂ ਸਬੂਤ ਇਕੱਠੇ ਕਰਨੇ ਸੀ, ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੁੰਦੀ ਉਹ ਅਸੀਂ ਕੰਪਲੀਟ ਕੀਤੀ ਉੱਥੋਂ, ਤੇ ਅਸੀਂ ਫਿਰ ਇੱਕ ਚੋਰ ਤੱਕ ਪਹੁੰਚੇ ਕਿ ਦੀਪਕ ਅ, ਰਾਜੂ ਪੱਟੀ, ਉਹ ਇਹਨਾਂ ਦਾ ਰਿਸ਼ਤੇਦਾਰ ਹੀ ਲੱਗਦਾ ਸੀ, ਜਿਹੜਾ ਇਹ ਆਪਣਾ ਡਰਾਈਵਰ ਸੀ। ਪਹਿਲੇ ਉਹਨੂੰ ਟਰੇਸ ਕਰਕੇ ਉਹਦੇ ਤੋਂ ਰਿਕਵਰੀ ਕੀਤੀ ਕਰੀਬ ਇੱਕ ਕਿੱਲੋ ਸੋਨਾ ਤੇ ਸੱਤ ਲੱਖ ਨੱਬੇ ਹਜ਼ਾਰ ਇਕਾਨਵੇਂ ਹਜ਼ਾਰ ਰੁਪਇਆ ਉਹ ਤੋਂ ਰਿਕਵਰ ਕੀਤਾ। ਫਿਰ ਉਹ ਸ਼ਾਮ ਲਤਾ ਜੀ ਨੇ ਆਪਣਾ ਬਿਆਨ ਸਪਲੀਮੈਂਟਰੀ ਸਟੇਟਮੈਂਟ ਦਿੱਤੀ ਸੀ ਕਿ ਇਹਦੇ ਵਿੱਚ ਇਕੱਤੀ ਸੌ ਵੀਹ ਗ੍ਰਾਮ ਸੋਨਾ ਤੇ ਪਚਵੰਜਾ ਲੱਖ ਰੁਪਇਆ ਸੀ। ਅਸੀਂ ਅੱਠ ਲੱਖ ਉਦੋਂ ਰਿਕਵਰ ਕਰ ਲਿਆ, ਤੇ ਬਾਅਦ ਵਿੱਚ ਹੁਣ ਪਰਸੋਂ ਫਿਰ ਅਸੀਂ ਜਿਹੜਾ ਇੱਕ ਹੋਰ ਉਹਦੇ ਵਿੱਚ ਦੋਸ਼ੀ ਹੈ, ਦੀਪਕ ਹੈ, ਉਹ ਵੀ ਅ, ਸਾਡੇ ਇਲਾਕੇ ਦਾ ਹੀ ਹੈ, ਅੰਮ੍ਰਿਤਸਰ ਦਾ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਅਸੀਂ ਅ, ਚਾਰ ਸੌ ਬਾਨਵੇਂ ਗ੍ਰਾਮ ਸੋਨਾ ਤੇ ਅੱਠ ਲੱਖ ਰੁਪਈਆ ਨਾਲ ਉਹਦੇ ਤੋਂ ਕੈਸ਼ ਬਰਾਮਦਗੀ ਕਰ ਲਈ ਹੈ, ਜਿਹੜਾ ਉਹਦੇ ਹਿੱਸੇ 'ਚ ਆਏ। ਬਾਕੀ ਇੰਨੇ ਪੈਸੇ ਕਾਫੀ ਹੈਵੀ ਨਸ਼ਾ ਕਰਦੇ ਨੇ, ਉਹਦੇ ਵਿੱਚ ਕਾਫੀ ਇਹਨਾਂ ਨੇ ਪੈਸੇ ਉਡਾ ਦਿੱਤੇ। ਤੇ ਇਹਨਾਂ ਵੱਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਗਈ ਸੀ ਗੱਡੀ, ਜਿਹੜੀ ਕਿ ਉੱਥੋਂ ਸੀਸੀਟੀਵੀ ਵਿੱਚ ਸਾਰੀ ਜਗ੍ਹਾ ਅਲੱਗ-ਅਲੱਗ ਜਗ੍ਹਾ ਤੋਂ ਜੋ ਚੇਨ ਬਣਦੀ ਸੀ ਉਹ ਆਈ ਸੀ, ਅ, ਕਲੋਨੀ ਵਿੱਚ ਵੀ ਸੀ, ਅ, ਆਪਣੇ ਟੋਲ ਪਲਾਜ਼ਾ ਅੰਮ੍ਰਿਤਸਰ ਤੱਕ ਜਾਂਦੀ ਹੈ, ਉਹ ਵੀ ਅਸੀਂ ਗੱਡੀ ਰਿਕਵਰ ਕਰ ਲਈ ਹੈ।
ਸੰਜੀਵ ਜੀ, ਕਿਹਾ ਜਾਂਦਾ ਵੀ ਘਰ ਦਾ ਭੇਤੀ ਲੰਕਾ ਢਾਏ, ਸੋ ਇਹ ਕਹਾਵਤ ਵਾਕਿਆ ਹੀ ਸੱਚ ਨਿਕਲੀ। ਘਰ ਦੇ ਭੇਤੀ ਨੇ ਹੀ ਏਡਾ ਵੱਡਾ ਅੰਜਾਮ ਦਿੱਤਾ।
ਪਹਿਲਾ ਮੌਕਾ ਵੇਖਣ ਤੇ ਜਿਸ ਜਗ੍ਹਾ ਤੋਂ ਚੋਰੀ ਹੋਈ ਸੀ, ਜਿੰਨੇ ਦਿਨਾਂ ਬਾਅਦ ਚੋਰੀ ਹੋਈ ਸੀ, ਉਹ ਤੋਂ ਥੋੜ੍ਹਾ ਸ਼ੱਕ ਇਸ ਪਾਸੇ ਤੇ ਗਿਆ ਸੀ ਕਿ ਕਿਸੇ ਘਰ ਦਾ ਭੇਤੀ ਦਾ ਪਲੱਸ ਵਿਸ਼ਵਾਸਘਾਤ ਦਾ ਇਹ ਇਕੱਠਾ ਹੀ ਹੈ, ਘਰ ਦਾ ਭੇਤੀ ਵਿਸ਼ਵਾਸਘਾਤ ਕਰੇਗਾ ਤੇ ਉਸ ਤਰੀਕੇ ਦਾ ਕੰਮ ਹੈ। ਅਸੀਂ ਡਾਇਰੈਕਟ ਇਨਵੋਲਵਮੈਂਟ ਨਹੀਂ ਸੀ ਉਹਦੀ, ਮਤਲਬ ਕਿ ਬਟ ਉਹਦੇ ਵੱਲੋਂ ਹੀ ਸਾਰੀ ਇਹ ਜਾਣਕਾਰੀ ਮੁਹੱਈਆ ਕਰਵਾਈ ਗਈ ਸੀ। ਜਿਹੜਾ ਇਹਨਾਂ ਦਾ ਡਰਾਈਵਰ ਸੀ, ਅਸੀਂ ਉਹਨੂੰ ਵੀ ਪਹਿਲੇ ਗ੍ਰਿਫਤਾਰ ਕਰਕੇ ਜਿਸ ਲਈ ਉਹ ਤੋਂ ਚੇਨ ਚੱਲੀ ਆ, ਉਹ ਐਗਜ਼ੈਕਟ ਐਡਰੈਸ ਵਗੈਰਾ ਨਹੀਂ ਦੱਸ ਪਾ ਰਿਹਾ ਸੀ ਅਤੇ ਬਟ ਅਸੀਂ ਹਿਊਮਨ ਇੰਟ ਨਾਲ ਅਤੇ ਆਪਣੇ ਟੈਕਨੀਕਲ ਤਰੀਕੇ ਨਾਲ ਉਹ ਬਾਕੀ ਸਾਰੇ ਦੋਸ਼ੀ ਟਰੇਸ ਕੀਤੇ ਨੇ।
ਚੋਰੀ ਦੇ ਪੈਸੇ ਦੀ ਵਰਤੋਂ ਕਿੱਥੇ ਹੋ ਰਹੀ ਸੀ?
ਨਸ਼ੇ ਦੇ ਵਿੱਚ, ਬੇਸਿਕਲੀ ਨਸ਼ੇ ਦੇ ਵਿੱਚ। ਇਸ ਜਿਹੜਾ ਹੁਣ ਦੀਪਕ ਅਸੀਂ ਗ੍ਰਿਫਤਾਰ ਕੀਤਾ ਅਤੇ ਉਹਦੇ ਵੱਲੋਂ ਵੀ ਜਿਸ ਤਰ੍ਹਾਂ ਪਹਿਲਾ ਚੋਰ ਸੀ, ਉਹਨੇ ਆਪਣੀ ਇੱਕ ਲਗਜ਼ਰੀ ਲਾਈਫ ਦਾ ਕਹਿ ਲਓ, ਇੱਕ ਵਰਨਾ ਵੀ ਸੈਕਿੰਡ ਹੈਂਡ ਲੈ ਲਈ ਤਿੰਨ ਲੱਖ ਸਮਥਿੰਗ ਦੀ, ਅਤੇ ਨਸ਼ਾ ਕਰਦੇ ਸੀ। ਨਸ਼ਾ ਜਿਹੜਾ ਪਹਿਲੇ ਥੋੜ੍ਹਾ ਕਰਦੇ, ਖੁੱਲ੍ਹ ਕੇ ਕਰਨ ਲੱਗ ਪਏ ਤਾਂ ਹੋਰ ਵੀ ਆਦੀ ਹੋ ਗਏ। ਅਤੇ ਇਹ ਜਿਹੜਾ ਦੂਸਰਾ ਦੀਪਕ ਵੀ ਹੈਗਾ, ਇਹ ਵੀ ਕਾਫੀ ਨਸ਼ੇ ਦਾ ਆਦੀ ਹੈ, ਕਾਫੀ ਨਸ਼ਾ ਕਰਦਾ। ਇਹਦਾ ਵੀ
ਕੋਈ ਅਪਰਾਧਿਕ, ਸੰਜੀਵ ਜੀ, ਇਹਨਾਂ ਦਾ ਪੁਰਾਣਾ ਅਪਰਾਧਿਕ ਰਿਕਾਰਡ ਕੋ ਪਹਿਲਾਂ ਵੀ ਚੋਰੀਆਂ, ਡਾਕੇ ਜਾਂ ਇਸ ਤਰ੍ਹਾਂ ਦੀ ਲੁੱਟ ਖੋਹ?
ਨਹੀਂ ਨਹੀਂ, ਇਸ ਤਰੀਕੇ ਦਾ ਕੁਛ ਨਹੀਂ ਹੈਗਾ। ਬਟ ਇਹ ਹੈਗਾ ਕਿ ਜਦੋਂ ਨਸ਼ੇ 'ਤੇ ਆਦੀ ਨੇ ਅਤੇ ਨਸ਼ੇ ਤੋਂ ਉੱਥੋਂ ਮਜਬੂਰ ਹੋ ਕੇ ਜਦੋਂ ਇਹਨਾਂ ਨੂੰ ਉਹਨਾਂ ਦੇ ਡਰਾਈਵਰ ਨੇ, ਬੱਬੂ ਨੇ ਸਾਰੀ ਸਟੋਰੀ ਸਮਝਾਈ ਅਤੇ ਉਹਨਾਂ ਦਾ ਮਨ ਲਾਲਚ ਜਾਗ ਪਿਆ ਕਿ ਬਈ ਇਸ ਤਰੀਕੇ ਦਾ ਕੰਮ ਹੋ ਸਕਦਾ। ਇੱਕ ਮੌਕੇ 'ਤੇ ਅਸੀਂ ਦੇਖਿਆ ਸੀ ਕਿ ਜਿਹੜੇ ਇਹਨਾਂ ਨੇ ਹਥਿਆਰ ਵਰਤੇ ਗਏ ਸੀ ਇਹਨਾਂ ਵੱਲੋਂ, ਹਥੌੜੀ, ਪਲਾਸ, ਛੈਣੀ, ਜਿਹੜੀ ਸੱਬਲ, ਸਾਰੀਆਂ ਨਵੀਆਂ ਬਿਲਕੁਲ, ਇਹ ਯਾਨੀ ਕਿ ਜਿਹੜੀਆਂ ਉੱਥੋਂ ਮੌਕੇ ਤੋਂ ਲੱਗਦਾ ਪਿਆ ਸੀ ਕਿ ਜਿਸ ਤਰ੍ਹਾਂ ਪਾਰਟਿਕੂਲਰਲੀ ਇਸ ਚੋਰੀ ਨੂੰ ਅੰਜਾਮ ਦੇਣ ਵਾਸਤੇ ਹੀ ਇਹ ਵਾਲਾ ਕੰਮ ਕੀਤਾ ਗਿਆ।
ਸੰਜੀਵ ਜੀ, ਮਾਤਾ ਜੀ ਇਕੱਲੇ ਰਹਿੰਦੇ ਸੀ ਘਰ ਦੇ ਵਿੱਚ?
ਇਹਨਾਂ ਦਾ ਇੱਕ ਬੇਟਾ ਜੀ ਅਭਿਮਨਿਊ, ਉਹ ਭਾਰਤ ਇੰਡਸਟਰੀ ਹੈ, ਉਹ ਉੱਧਰਲੇ ਪਾਸੇ ਉਹ ਰਹਿੰਦੇ। ਮਾਤਾ ਜੀ ਦੇ ਨਾਲ ਇਹਨਾਂ ਦੇ ਨੌਕਰ ਸੀ, ਦਿਨ ਦੇ ਟਾਈਮ ਰਹਿੰਦੇ ਸੀ। ਇਹ ਜਿਹੜਾ ਨੌਕਰ ਹੈ ਬੱਬੂ, ਉਹ ਵੀ ਲਾਗੇ ਪਿੰਡ ਦਾ ਸੀ, ਮਲਕਪੁਰ ਦਾ, ਅਤੇ ਉਹ ਵੀ ਕਾਫੀ ਦੇਰ ਤੱਕ ਇੱਥੇ ਰਹਿੰਦੇ ਸੀ।
ਜੀਜੇ ਸਾਲਾ ਫੜੇ ਗਏ ਨੇ ਹੁਣ?
ਹਾਂਜੀ, ਜੀਜਾ ਸਾਲਾ ਤਾਂ ਆਲਰੇਡੀ ਗ੍ਰਿਫਤਾਰ ਨੇ। ਇਹ ਜਿਹੜਾ ਦੂਸਰਾ ਉਹਨਾਂ ਦਾ ਇੱਕ ਸਾਥੀ ਸੀ ਇੱਕ ਉਹ ਵੀ ਗ੍ਰਿਫਤਾਰ ਹੈ। ਬਾਕੀ ਵੀ ਹੋਰ ਜਿਹੜੇ ਸ਼ਖਸ ਰਹਿੰਦੇ ਨੇ ਜਿਨ੍ਹਾਂ ਕੋਲ ਸੋਨਾ ਸਾਡੀ ਤਫਤੀਸ਼ ਮੁਤਾਬਕ ਉਹਨਾਂ ਕੋਲ ਵੀ ਹੈ, ਅਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਏਗਾ। ਟੀਮਾਂ ਲੱਗੀਆਂ ਨੇ, ਅਸੀਂ ਆਪਣੇ ਟੈਕਨੀਕਲ ਵੇ
ਜੀ ਸੰਜੀਵ ਜੀ, ਇੱਕ ਸੁਨੇਹਾ ਜਿਹੜਾ ਹੈ ਅਸੀਂ ਚਾਹੁੰਦੇ ਹਾਂ, ਸਾਰਾ ਕਸੂਰ ਜਿਹੜਾ ਨਾ ਆਵਾਮ, ਜਦੋਂ ਕੋਈ ਵੱਡਾ ਕਾਂਡ ਹੋ ਜਾਂਦਾ ਨਾ, ਫਿਰ ਤੇ ਅਸੀਂ ਜਾ ਕੇ ਤੇ ਪੰਜਾਬ ਪੁਲਿਸ ਦੇ ਉੱਤੇ ਉਂਗਲ ਚੱਕ ਦਿੰਦੇ ਹਾਂ, ਲੇਕਿਨ ਕੁਝ ਜ਼ਰੂਰੀ ਹੈ ਕਿ ਤੁਸੀਂ ਵੀ ਧਿਆਨ ਰੱਖਣੇ ਹੁੰਦੇ ਨੇ। ਉਹ ਉਹ ਧਿਆਨ ਜਿਹੜੇ ਨੇ, ਅਸੀਂ ਚਾਹੁੰਦੇ ਹਾਂ ਕਿ ਡਿਪਟੀ ਸਾਹਿਬ ਇੱਕ ਵਾਰੀ ਤੁਸੀਂ ਜ਼ਰੂਰ ਦੱਸੋ ਵੀ ਇੰਨਾ ਕੈਸ਼, ਇੰਨਾ ਸੋਨਾ ਘਰਾਂ ਦੇ ਵਿੱਚ ਰੱਖਣਾ ਕੀ ਵਾਜਿਬ ਹੈ, ਤੇ ਨੌਕਰ ਕਿਹੋ ਜਿਹਾ ਹੋਵੇ, ਕਿਤੇ ਇੱਦਾਂ ਦਾ ਵਿਸ਼ਵਾਸਘਾਤ ਜਿਹੜਾ ਨੌਕਰ ਰੱਖਣ ਵਾਲੇ ਤੋਂ ਥੋੜ੍ਹੀ ਬਹੁਤ ਮਤਲਬ ਪਾਰਖੂ ਜਿਹਾ ਬੰਦਾ ਹੋਵੇ, ਨਹੀਂ ਤਾਂ ਫਿਰ ਪੰਜਾਬ ਪੁਲਿਸ ਦੇ ਉੱਤੇ ਵੇਖੋ ਕਸੂਰ ਇਹੋ ਕਹੀ ਜਾਂਦੇ, ਪੁਲਿਸ ਕੁਝ ਨਹੀਂ ਕਰਦੀ। ਪੁਲਿਸ ਤਾਂ ਸਭ ਕੁਝ ਕਰ ਰਹੀ ਹੈ।
ਐਕਚੁਅਲੀ ਜਿਹੜੇ ਥੋੜ੍ਹੇ ਬਜ਼ੁਰਗ ਨੇ ਨਾ ਆਪਣੇ ਸਮਾਜ ਵਿੱਚ, ਇਹਨਾਂ ਦਾ ਇੱਕ ਸੋਨੇ ਪ੍ਰਤੀ ਪ੍ਰੇਮ ਤਾਂ ਕਾਫੀ ਹੁੰਦਾ। ਜਿੱਦਾਂ ਅੱਜ ਕੱਲ੍ਹ ਕਿਤੇ ਸ਼ਹਿਰਾਂ ਵਿੱਚ, ਦੂਸਰੇ ਸ਼ਹਿਰਾਂ ਵਿੱਚ ਵੀ ਸਨੈਚਿੰਗ ਜਾਂ ਦੂਸਰਾ ਆਮ ਯੰਗਸਟਰ ਜਿਹੜੇ ਹੋਣਗੇ, ਜਿਹੜੀਆਂ ਲੇਡੀਜ਼, ਉਹ ਥੋੜ੍ਹੀਆਂ ਗੁਰੇਜ਼ ਕਰਦੀਆਂ ਨੇ ਥੋੜ੍ਹਾ ਸੋਨਾ ਪਾਉਣ ਲੱਗੇ। ਤੁਸੀਂ ਬਜ਼ੁਰਗ ਮਾਤਾਵਾਂ ਨਾਲ ਦੇਖ ਲਓ, ਉਹਨਾਂ ਨੂੰ ਵਾਲੀਆਂ ਨਾਲ, ਚੈਨੀ ਨਾਲ ਬੜਾ ਪ੍ਰੇਮ ਹੁੰਦਾ। ਉਹ ਆਪਣਾ ਇੱਕ ਸੁਹਾਗ ਦੀ ਜਾਂ ਜਿਸ ਤਰ੍ਹਾਂ ਮਰਜ਼ੀ ਉਹਦੀ ਨਿਸ਼ਾਨੀ ਸਮਝਦੇ, ਉਹ ਉਹਨਾਂ ਤੋਂ ਪਰਹੇਜ਼ ਨਹੀਂ ਕਰਦੇ। ਹਾਂ, ਟਰਡੀਸ਼ਨ ਸਮਝਦੇ ਨੇ। ਸ਼ਾਇਦ ਉਹਨਾਂ ਦੇ ਮਨ ਵਿੱਚ ਬੈਂਕ ਦੇ ਵਿੱਚ ਰੱਖਣਾ ਜਾਂ ਆਪਣੇ ਕੋਲ ਰੱਖਣਾ, ਉਹਦੇ ਵਿੱਚ ਉਹਨਾਂ ਨੂੰ ਫਰਕ ਨਹੀਂ ਪਤਾ ਹੈਗਾ। ਨਾ ਹੀ ਉਹਨਾਂ ਦੇ ਘਰ ਦੇ ਜਿਹੜੇ ਬੱਚੇ ਸੀ, ਉਹਨਾਂ ਦੀਆਂ ਬੇਟੀਆਂ ਸੀ, ਉਹ ਵਿਆਹੀਆਂ ਸੀ, ਨਾ ਬੇਟਾ ਉਹਨਾਂ ਨੂੰ ਸਮਝਾ ਸਕਿਆ। ਕਈ ਘਰਾਂ ਵਿੱਚ ਬਜ਼ੁਰਗਾਂ ਦਾ ਦਬਦਬਾ ਇੰਨਾ ਹੁੰਦਾ ਕਿ ਨਹੀਂ ਉਹਨਾਂ ਨੂੰ ਸਮਝਾ ਪਾਈਦਾ ਕਿ ਕਿਸ ਤਰ੍ਹਾਂ ਕਰਨਾ। ਹਾਂ, ਦੂਸਰੀ ਰਹੀ ਗੱਲ ਨੌਕਰ ਦੀ, ਮੈਂ ਇਹ ਨਹੀਂ ਕਹਿੰਦਾ ਕਿ ਬੜੇ ਬੜੇ ਪੁਰਾਣੇ ਨੌਕਰ, ਇਹਨਾਂ ਦਾ ਇੱਕ ਨੌਕਰ ਹੈ ਲਤੀਫ, ਜਿਹੜਾ ਕਰੀਬ ਪੰਤਾਲੀ ਸਾਲ ਤੋਂ ਉੱਥੇ ਹੀ ਹੈ। ਉਹ ਕਹਿੰਦੇ ਨੇ ਕਿ ਉਹਨਾਂ ਕੋਲ ਦਸ ਕਰੋੜ ਰੁਪਇਆ ਵੀ ਰੱਖ ਕੇ ਉਹਦੇ ਕੋਲ ਚੱਲ ਜਾਈਏ ਅਤੇ ਅਸੀਂ ਜਦ ਪਤਾ ਵੀ ਨਾ ਹੋਵੇ ਤਾਂ ਇੱਕ ਰੁਪਈਆ ਨਾ ਉਰੇ ਪਰੇ। ਇਸ ਤਰੀਕੇ ਦਾ ਵੀ ਹੈ ਕਿ ਇਹ ਨਹੀਂ ਮੈਂ ਕਹਿੰਦਾ ਕਿ ਸਾਰੇ ਹੀ ਨੌਕਰ ਇਸ ਤਰ੍ਹਾਂ ਦੇ ਹੁੰਦੇ, ਬਟ ਇਹ ਹੈ ਕਿ ਆਪਣੇ ਸਮਾਂ ਬੜਾ ਅੱਜ ਕੱਲ੍ਹ ਦੂਸਰਾ ਅਤੇ ਪੈਸੇ ਦੇ ਨਾਲ ਜ਼ਰੂਰਤਾਂ ਕਿਸੇ ਦੇ ਘਰ ਦੀਆਂ ਕਿਸ ਤਰ੍ਹਾਂ ਕਿਸੇ ਦਾ ਵੀ ਇਮਾਨ ਡੋਲ ਸਕਦਾ। ਇਸ ਕਰਕੇ ਬਜਾਏ ਇਹਦੇ ਕਿ ਅਸੀਂ ਮੁੜ ਕੇ ਬਾਅਦ ਵਿੱਚੋਂ ਕਿਸੇ ਨੂੰ ਕਸੂਰ ਦਈਏ ਕਿ ਨੌਕਰ ਇਸ ਤਰ੍ਹਾਂ ਦੇ ਨਿਕਲੇ, ਆਪਣੇ ਸਮਾਨ ਦੀ ਅਸੀਂ ਆਪ ਪਰਵਾਹ ਕਰੀਏ।
ਬਹੁਤ ਬਹੁਤ ਸ਼ੁਕਰੀਆ ਸੰਜੇ ਕੁਮਾਰ ਜੀ, ਡੀਐਸਪੀ ਸਿਟੀ ਸੰਜੇ ਕੁਮਾਰ। ਸੋ ਇਹਨਾਂ ਦੀ ਸਮੁੱਚੀ ਟੀਮ, ਸਾਡੇ ਐਸਐਸਪੀ ਸੁਹੇਲ ਕਾਸਿਮ ਮੀਰ ਜੀ, ਐਸਐਸਪੀ ਬਟਾਲਾ, ਜਦ ਤੋਂ ਉਹਨਾਂ ਨੇ ਇਹ ਚਾਰਜ ਸੰਭਾਲਿਆ ਤੇ ਬਟਾਲਾ ਦੀ ਨੁਹਾਰ ਬਦਲ ਗਈ ਹੈ। ਬਟਾਲਾ ਦੇ ਵਿੱਚ ਜਿਹੜੇ ਚੋਰ ਉਚੱਕੇ ਤੇ ਜਾਂ ਫਿਰ ਵਾਰਦਾਤਾਂ ਕਰਨ ਵਾਲੇ ਸੀ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਸੀ, ਉਹਨਾਂ ਦੇ ਨੱਕ 'ਚ ਦਮ ਕਰ ਦਿੱਤਾ ਹੈ ਸਾਡੀ ਇਸ ਬਹਾਦਰ ਪੁਲਿਸ ਨੇ। ਫਿਲਹਾਲ ਲੁੱਟ ਖੋਹੀ ਹੋਈ ਹੈ, ਸ਼ੁਕਰ ਕਰੋ ਜੇ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਵੱਡਾ ਲਾਲਚ ਹੁੰਦਾ ਤਾਂ ਕੋਈ ਅਣਹੋਣੀ ਵੀ ਵਾਪਰ ਸਕਦੀ ਸੀ। ਵੇਖਦੇ ਰਹੋ ਅਕਸਰ ਦੀ ਆਵਾਜ਼ nri today.